ਯੋਗ ਦੀ ਜੋ ਪੱਧਤੀ ਹੈ ਉਹ ਹਜ਼ਾਰਾਂ ਸਾਲ ਪੁਰਾਣੀ ਹੈ, ਬਟ ਇਸ ਨੂੰ ਪ੍ਰੈਕਟੀਕਲ ਜੋ ਇੰਪਲੀਮੈਂਟ ਹੈ ਉਹ ਇਸੀ ਸਰਕਾਰ ਨੇ ਕੀਤਾ ਹੈ। ਲੋਕ ਰੋਜ਼ ਯੋਗਾ ਕਰ ਰਹੇ ਆ ਤੇ ਉਸ ਹਿਸਾਬ ਨਾਲ ਜੋ ਉਹਨਾਂ ਦੀ ਹੈਲਥ ਹੈ ਕਿੰਨੀ ਅੱਛੀ ਹੋ ਸਕਦੀ ਹੈ ਔਰ ਇਹ ਡਿਜ਼ੀਜ਼ਸ ਨੂੰ ਕਿਉਰ ਕਰਨ ਦਾ, ਪ੍ਰੀਵੈਂਸ਼ਨ ਦਾ ਬਹੁਤ ਹੀ ਅੱਛਾ ਜਰੀਆ ਹੈ।
ਮੈਨੂੰ ਅੱਜ ਤੋਂ 1 ਸਾਲ ਪਹਿਲਾਂ ਥਾਇਰਾਇਡ ਹੋਇਆ ਤੇ ਮੈਂ ਉਹਨੂੰ ਕਿਉਰ ਕਰਨਾ ਸ਼ੁਰੂ ਕੀਤਾ। ਮੈਂ ਮੈਡੀਸਨਸ ਲਿੱਤੀ, ਬਟ ਉਹ ਕਿਉਰ ਨਹੀਂ ਹੋਇਆ ਤੇ ਮੈਨੂੰ ਡਾਕਟਰਸ ਨੇ ਰਿਕਮੈਂਡ ਕੀਤਾ ਕਿ ਤੁਸੀਂ ਯੋਗਾ ਕਲਾਸ ਜੁਆਇਨ ਕਰੋ।
ਬਹੁਤ ਸਾਰੀਆਂ ਕਾਮਨ ਡਿਜ਼ੀਜ਼ਸ ਹੈ, ਜਿੱਦਾਂ ਕਿ ਸਰਵਾਈਕਲ ਸਪੌਂਡੀਲਾਈਸਿਸ, ਬੈਕ ਏਕ, ਥਾਇਰਾਇਡ, ਇਹ ਸਾਰੀਆਂ ਔਰਤਾਂ ਨੂੰ, ਹਰ ਥਰਡ ਲੇਡੀ ਨੂੰ ਹੈ।
ਤੇ ਜਦ ਮੈਂ ਯੋਗਾ ਕਲਾਸ ਬਾਰੇ ਪੁੱਛਣ ਗਈ ਤੇ ਉਹ ਬਹੁਤ ਜ਼ਿਆਦਾ ਐਕਸਪੈਂਸਿਵ ਸੀ ਤੇ ਉਹ 8000 ਮੰਗਦੇ ਪਏ ਸੀ। ਬਹੁਤ ਸਾਰੇ ਬੈਨਰ ਲੱਗੇ ਸੀ ਸਾਡੇ CM ਜੀ ਵੱਲੋਂ ਤੇ thank you ਉਹਨਾਂ ਦਾ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਫ੍ਰੀ ਆਫ ਕੋਸਟ ਯੋਗਸ਼ਾਲਾ ਖੋਲ੍ਹੀ ਹੋਈ ਹੈ ਜਿਹੜੀ ਬਹੁਤ ਜਗ੍ਹਾ।
ਇਵੇਂ ਪੈਲਵਿਕ ਆਰਗਨਸ ਨੂੰ ਲੈ ਕੇ ਕਈ ਸਾਰੀਆਂ ਪ੍ਰੋਬਲਮਸ ਤਾਂ ਸਾਰੀਆਂ ਐਕਸਰਸਾਈਜ਼ਸ ਨਾਲ ਇਹ ਕਿਉਰ ਹੋ ਰਹੀਆਂ। ਕਾਫੀ ਰਿਜ਼ਲਟ ਵੀ ਸਾਨੂੰ ਅੱਛੇ ਮਿਲੇ ਆ, ਜਿਵੇਂ ਸਾਰੀਆਂ ਲੈਗਸ ਦੀਆਂ ਮੂਵਮੈਂਟ ਸਾਰੀਆਂ ਇਹ ਆ ਕੇ 1 ਘੰਟਾ ਡਿਵੋਟ ਕਰਦੇ ਆ।
ਮੇਰਾ ਥਾਇਰਾਇਡ ਬਹੁਤ ਘਟ ਗਿਆ। ਬਹੁਤ ਬੈਨੀਫੀਸ਼ੀਅਲ ਸੀਗਾ ਸਾਡੇ ਲਈ, ਸਾਰਿਆਂ ਲਈ। ਉਰੇ ਗਰਲਸ ਨੂੰ ਵੀ ਆਉਣਾ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ ਜੁਆਇਨ ਕਰਨ, ਚਾਹੇ ਯੰਗ ਹੋਣ ਚਾਹੇ ਓਲਡ ਹੋਣ, ਕਿਉਂਕਿ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਥਾਇਰਾਇਡ ਹੋਏ, ਸਰਵਾਈਕਲ ਹੋਏ, ਕੁਝ ਵੀ ਪ੍ਰੋਬਲਮ ਹੋਏ, ਸਭ ਨੂੰ ਕਿਉਰ ਕਰਦਾ।
ਜਿਵੇਂ ਕਿ ਇੱਥੇ ਸਾਡੇ ਏਰੀਆ ਦੇ ਵਿੱਚ ਲੇਡੀਜ਼ ਦੀ ਕਲਾਸ ਚੱਲ ਰਹੀ ਹੈ, ਜਿਹਦੇ 'ਚ ਕਿ 25 ਟੂ 30 ਲੇਡੀਜ਼ ਰੋਜ਼ ਇੱਥੇ ਆ ਕੇ ਯੋਗ ਦਾ ਲਾਭ ਲੈ ਰਹੀਆਂ। ਗਵਰਨਮੈਂਟ ਨੇ ਇੰਸਟ੍ਰਕਟਰ ਫ੍ਰੀ ਆਫ ਕਾਸਟ ਦਿੱਤੇ ਹੋਏ ਆ। ਜੋ ਲੇਡੀਜ਼ ਪਹਿਲਾਂ ਜਿਮ ਦੇ ਵਿੱਚ ਜਾ ਕੇ ਪੈਸੇ ਦੇ ਰਹੀਆਂ ਸੀ, ਉਹਨਾਂ ਲਈ ਇੱਥੇ ਇੱਕ ਸੋਸ਼ਲ ਫੈਬਰਿਕ ਨੂੰ ਸਟਰੋਂਗ ਕਰਨ ਦਾ ਇੱਕ ਅੱਛਾ ਪਲੇਟਫਾਰਮ ਸਰਕਾਰ ਨੇ ਪ੍ਰੋਵਾਈਡ ਕੀਤਾ ਹੈ। ਇੱਕ ਤਾਂ ਉਹਨਾਂ ਦੀ ਹੈਲਥ ਅੱਛੀ ਹੋ ਰਹੀ ਹੈ, ਦੂਸਰਾ ਉਹਨਾਂ ਨੂੰ ਜੋ ਜੋ ਡਿਜ਼ੀਜ਼ਸ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਗਾਈਡ ਕਰਨ ਲਈ ਇੰਸਟ੍ਰਕਟਰ ਵੀ ਪ੍ਰੋਵਾਈਡ ਕੀਤੇ ਗਏ ਹੈ, ਜਿਹੜੇ ਕਿ ਦੱਸਦੇ ਆ ਕਿਸ ਡਿਜ਼ੀਜ਼ 'ਚ ਕੀ ਕਰਨਾ ਹੈ, ਕਿੰਨਾ ਕਰਨਾ ਹੈ ਔਰ ਕੀ ਨਹੀਂ ਕਰਨਾ ਹੈ। ਮੈਂ ਥੈਂਕਫੁਲ ਹਾਂ ਗਵਰਨਮੈਂਟ ਦੀ, ਅੱਛੇ ਇੰਸਟ੍ਰਕਟਰ ਦੀ ਵੀ, ਜਿਨ੍ਹਾਂ ਨੇ ਕਿ ਇਹਨਾਂ ਨੂੰ ਇੱਕ ਅੱਛੀ ਲਾਈਨ, ਪਲੇਟਫਾਰਮ ਤੇ ਕਿਉਰ ਡਿਜ਼ੀਜ਼ ਨੂੰ ਕਰਨ ਦਾ ਇੱਕ ਜਰੀਆ ਦਿੱਤਾ।